ਇੱਕ ਵਾਰੀ ਕਿਸੇ ਦੇਸ਼ ਵਿੱਚ ਬਿਕਰਮਜੀਤ ਨਾਂ ਦਾ ਰਾਜਾ ਸੀ, ਜੋ ਬਹੁਤ ਹੀ ਦਿਆਲੂ ਸੀ। ਉਹ ਮਨੁੱਖਾਂ ਅਤੇ ਕੁਦਰਤ ਦੇ ਸਭ ਜੀਵਾਂ ਨੂੰ ਪਿਆਰ ਕਰਦਾ ਸੀ। ਉਹ ਬੜੇ ਲੋਕ ਭਲਾਈ ਦੇ ਕੰਮ ਕਰਦਾ। ਗੁਆਂਢੀ ਰਾਜੇ ਐਸ਼ ਪ੍ਰਸਤੀ ਵਿੱਚ ਗਲਤਾਨ ਰਹਿੰਦੇ ਸਨ ਅਤੇ ਉਹਨਾਂ ਦੀ ਪਰਜਾ ਰਾਜੇ ਬਿਕਰਮਜੀਤ ਦੇ ਚੰਗੇ ਕੰਮਾਂ ਦੀ ਚਰਚਾ ਕਰਦੀ। ਇਸ ਤਰ੍ਹਾਂ ਉਹ ਰਾਜੇ ਦੁਖੀ ਹੋ ਕੇ ਰਾਜੇ ਬਿਕਰਮਜੀਤ ਨਾਲ ਈਰਖਾ ਕਰਨ ਲੱਗ ਪਏ, ਕਿਉਂਕਿ ਮਜਬੂਰੀ ਕਰਕੇ ਹੀ ਉਹਨਾਂ ਨੂੰ ਕੁਝ ਲੋਕ ਭਲਾਈ ਦੇ ਕੰਮ ਕਰਨੇ ਪੈਂਦੇ। ਇੱਕ ਦਿਨ ਰਾਜਾ ਬਿਕਰਮਜੀਤ ਦੇ ਮਹਿਲਾਂ ਉੱਪਰ ਦੋ ਹੰਸ ਆ ਕੇ ਬੈਠ ਗਏ, ਬਰਫ਼ ਵਰਗੇ ਚਿੱਟੇ ਅਤੇ ਲੰਮੀਆਂ ਧੌਣਾਂ ਵਾਲੇ। ਉਹ ਹੇਠਾਂ ਬੈਠੇ ਰਾਜੇ ਦੇ ਨਜ਼ਰੀਂ ਪੈ ਗਏ। ਰਾਜੇ ਨੇ ਉਹਨਾਂ ਲਈ ਮੋਤੀਆਂ ਦਾ ਇੱਕ ਥਾਲ ਭੇਜਿਆ। ਰਾਜੇ ਦਾ ਸਾਰਾ ਪਰਿਵਾਰ ਵੀ ਮਹਿਲਾਂ ਉੱਪਰ ਚੜ੍ਹ ਆਇਆ। ਹੰਸ ਮੋਤੀ ਚੁਗ ਕੇ ਬਹੁਤ ਖੁਸ਼ ਹੋਏ। ਸਤਯੁਗ ਵਿੱਚ ਜਾਨਵਰ ਵੀ ਗੱਲਾਂ ਕਰਿਆ ਕਰਦੇ ਸਨ। ਹੰਸਾਂ ਨੇ ਰਾਜੇ ਦੇ ਬੱਚਿਆਂ ਨਾਲ ਮਿੱਠੀਆਂ-ਮਿੱਠੀਆਂ, ਪਿਆਰੀਆਂ-ਪਿਆਰੀਆਂ ਗੱਲਾਂ ਕੀਤੀਆਂ। ਹੰਸ ਕਹਿੰਦੇ, "ਅਸੀਂ ਮਾਨਸਰੋਵਰ ਝੀਲ ਦੇ ਹੰਸ ਹਾਂ। ਅਸੀਂ ਕੇਵਲ ਮੋਤੀ ਹੀ ਚੁਗਦੇ ਹਾਂ, ਹੋਰ ਕੋਈ ਚੀਜ਼ ਨਹੀਂ ਖਾਂਦੇ।" ਭਲਾ ਰਾਜੇ ਕੋਲ ਮੋਤੀਆਂ ਦਾ ਕੀ ਘਾਟਾ ਸੀ? ਰਾਜੇ ਨੇ ਹੰਸਾਂ ਨੂੰ ਪਿਆਰ ਨਾਲ ਕਿਹਾ ਕਿ ਤੁਸੀਂ ਕੁਝ ਦਿਨ ਸਾਡੇ ਕੋਲ ਹੀ ਰਹੋ। ਹੰਸਾਂ ਨੂੰ ਉਹਨਾਂ ਦਾ ਪਰਿਵਾਰ ਅਤੇ ਦੋਸਤ ਝੀਲ 'ਤੇ ਉਡੀਕ ਰਹੇ ਸੀ, ਪਰ ਫਿਰ ਵੀ ਉਹ ਨਾਂਹ ਨਾ ਕਰ ਸਕੇ। ਉਹ ਕੁਝ ਦਿਨ ਰਹਿਣ ਲਈ ਸਹਿਮਤ ਹੋ ਗਏ। ਹੰਸਾਂ ਨੂੰ ਸਵੇਰੇ-ਸ਼ਾਮ ਮੋਤੀਆਂ ਦਾ ਥਾਲ ਮਿਲ ਜਾਂਦਾ। ਦਿਨ ਵੇਲੇ ਉਹ ਨੇੜੇ-ਤੇੜੇ ਉਡਾਰੀ ਲਾ ਆਉਂਦੇ। ਕਿੰਨਾ-ਕਿੰਨਾ ਚਿਰ ਉਹਨਾਂ ਦਾ ਦਿਲ ਲਵਾ ਜਾਂਦੇ। ਉਹ ਮੌਜਾਂ ਨਾਲ ਰਹਿੰਦੇ ਰਹੇ। ਇੱਕ ਦਿਨ ਉਹਨਾਂ ਨੇ ਰਾਜੇ ਤੋਂ ਜਾਣ ਦੀ ਆਗਿਆ ਮੰਗੀ। ਰਾਜੇ ਨੇ ਮੋਤੀਆਂ ਦਾ ਥਾਲ ਉਹਨਾਂ ਨੂੰ ਪਾਇਆ ਅਤੇ ਕਿਹਾ, "ਮੇਰਾ ਨਾਂ ਬਿਕਰਮਜੀਤ ਸਿੰਘ ਹੈ। ਜੇ ਰਸਤੇ ਵਿੱਚ ਤੁਹਾਨੂੰ ਕੋਈ ਮੁਸੀਬਤ ਆਵੇ ਤਾਂ ਮੈਨੂੰ ਸੁਨੇਹਾ ਘੱਲ ਦੇਣਾ।" ਹੰਸਾਂ ਨੇ ਕਿਹਾ, "ਹੇ ਰਾਜਾ, ਤੂੰ ਧੰਨ ਹੈ। ਅਸੀਂ ਤੇਰਾ ਪਿਆਰ ਕਦੇ ਨਹੀਂ ਭੁੱਲਾਂਗੇ।" ਉਹ ਉੱਡਣ ਲਈ ਤਿਆਰ ਹੋਏ। ਸਾਰਾ ਪਰਿਵਾਰ ਉਹਨਾਂ ਨੂੰ ਵਿਦਾ ਕਰਨ ਲਈ ਸਾਹਮਣੇ ਖੜ੍ਹਾ ਸੀ। ਹੰਸਾਂ ਨੇ ਬੱਚਿਆਂ ਵੱਲ ਪਿਆਰ ਨਾਲ ਦੇਖਿਆ ਅਤੇ ਫਿਰ ਉਦਾਸ ਚਿਹਰੇ ਨਾਲ ਉਡਾਰੀ ਮਾਰ ਗਏ। ਰਾਹ ਵਿੱਚ ਹੰਸ ਰਾਜੇ ਬਿਕਰਮਜੀਤ ਦਾ ਨਾਂ ਜਪਦੇ ਤੁਰੇ ਗਏ। "ਧੰਨ ਰਾਜਾ ਬਿਕਰਮਜੀਤ, ਧੰਨ ਰਾਜਾ ਬਿਕਰਮਜੀਤ।" ਇਉਂ ਕਹਿੰਦੇ-ਕਹਿੰਦੇ ਉਹ ਰਾਜੇ ਦੀ ਜੂਹ ਪਾਰ ਹੋ ਗਏ। ਅੱਗੇ ਰਾਜਾ ਕਰਨ ਦਾ ਦੇਸ਼ ਸੀ। ਜਦੋਂ ਹੰਸ ਰਾਜੇ ਦੇ ਮਹਿਲਾਂ ਉੱਤੋਂ ਦੀ "ਧੰਨ ਰਾਜਾ ਬਿਕਰਮਜੀਤ" ਕਹਿ ਕੇ ਲੰਘੇ ਤਾਂ ਰਾਜੇ ਨੇ ਸੁਣ ਲਿਆ। ਉਸ ਨੇ ਆਪਣੇ ਬਾਜ਼ ਹੰਸਾਂ ਦੇ ਪਿੱਛੇ ਛੱਡ ਦਿੱਤੇ। ਛੇਤੀ ਹੀ ਬਾਜ਼ ਹੰਸਾਂ ਨੂੰ ਵਾਪਸ ਰਾਜੇ ਦੇ ਮਹਿਲਾਂ ਵਿੱਚ ਮੋੜ ਲਿਆਏ।
ਰਾਜਾ ਕਰਨ ਸਵਾ ਮਣ ਸੋਨਾ ਰੋਜ਼ਾਨਾ ਪੁੰਨ ਕਰਿਆ ਕਰਦਾ ਸੀ। ਉਸ ਨੇ ਹੰਸਾਂ ਨੂੰ ਕਿਹਾ, "ਤੁਸੀਂ ਮੇਰਾ ਨਾਂ ਕਿਉਂ ਨਹੀਂ ਲੈਂਦੇ? ਮੈਂ ਸਵਾ ਮਣ ਸੋਨਾ ਰੋਜ਼ਾਨਾ ਪੁੰਨ ਕਰਦਾ ਹਾਂ।" ਹੰਸਾਂ ਨੇ ਸਤਿਕਾਰ ਨਾਲ ਕਿਹਾ, "ਰਾਜੇ ਬਿਕਰਮਜੀਤ ਨੇ ਸਾਨੂੰ ਮੋਤੀ ਖੁਆਏ ਅਤੇ ਪਿਆਰ ਦਿੱਤਾ ਹੈ। ਅਸੀਂ ਉਸ ਦਾ ਨਾਂ ਹੀ ਸਾਰੀ ਉਮਰ ਜਪਾਂਗੇ।" ਰਾਜੇ ਕਰਨ ਨੇ ਹੰਸਾਂ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਅਤੇ ਕਿਹਾ, "ਜੇ ਤੁਹਾਡਾ ਰਾਜਾ ਧੰਨ ਹੈ ਤਾਂ ਤੁਹਾਨੂੰ ਇੱਥੋਂ ਛੁਡਾ ਕੇ ਦਿਖਾਵੇ।" ਹੰਸ ਫਿਕਰਾਂ ਵਿੱਚ ਪੈ ਗਏ। ਉਹ ਹੁਣ ਭੁੱਖ ਅਤੇ ਚਿੰਤਾ ਨਾਲ ਸੁੱਕਣ ਲੱਗੇ। ਕਿਸੇ ਤਰ੍ਹਾਂ ਰਾਜੇ ਬਿਕਰਮਜੀਤ ਨੂੰ ਪਤਾ ਲੱਗ ਗਿਆ। ਉਹ ਭੇਸ ਬਦਲ ਕੇ ਦੂਜੀ ਰਾਜਧਾਨੀ ਚਲਾ ਗਿਆ। ਫਿਰ ਉਸ ਨੇ ਰਾਜੇ ਕਰਨ ਬਾਰੇ ਪਤਾ ਕੀਤਾ। ਉਸ ਨੇ ਲੋਕਾਂ ਤੋਂ ਪੁੱਛਿਆ ਕਿ ਸਵਾ ਮਣ ਸੋਨਾ ਰੋਜ਼ਾਨਾ ਕਿੱਥੋਂ ਆਉਂਦਾ ਹੈ। ਲੋਕਾਂ ਨੇ ਉਸ ਨੂੰ ਦੱਸਿਆ ਕਿ ਸ਼ਹਿਰ ਤੋਂ ਬਾਹਰ ਇੱਕ ਸਾਧ ਰਹਿੰਦਾ ਹੈ। ਰਾਜਾ ਕਰਨ ਸਵੇਰੇ ਮੂੰਹ ਹਨੇਰੇ ਉੱਠ ਕੇ ਸਰੀਰ 'ਤੇ ਲੌਂਗ ਲਾਚੀਆਂ ਦੀ ਮਾਲਿਸ਼ ਕਰਕੇ ਉਸ ਸਾਧ ਦੇ ਡੇਰੇ ਵਿੱਚ ਜਾਂਦਾ ਹੈ। ਫਿਰ ਉੱਥੇ ਇੱਕ ਉਬਲਦੇ ਤੇਲ ਦੇ ਕੜਾਹੇ ਵਿੱਚ ਛਾਲ ਮਾਰਦਾ ਹੈ। ਸਾਧ ਉਸ ਨੂੰ ਕੱਢ ਕੇ ਉਸ ਦਾ ਸੁਆਦ ਚੱਖਦਾ ਹੈ। ਫਿਰ ਸਾਧ ਇੱਕ ਡੰਡੇ ਨਾਲੋਂ ਸਵਾ ਮਣ ਸੋਨਾ ਝਾੜ ਕੇ ਦਿੰਦਾ ਹੈ, ਜੋ ਰਾਜਾ ਕਰਨ ਲੋਕਾਂ ਵਿੱਚ ਵੰਡ ਦਿੰਦਾ ਹੈ। ਹੁਣ ਰਾਜੇ ਬਿਕਰਮਜੀਤ ਨੇ ਵਿਉਂਤ ਬਣਾ ਲਈ। ਉਹ ਅੱਧੀ ਰਾਤ ਨੂੰ ਹੀ ਉੱਠ ਬੈਠਾ ਅਤੇ ਸਰੀਰ 'ਤੇ ਮਾਲਿਸ਼ ਕੀਤੀ। ਤਿਆਰ ਹੋ ਕੇ ਸਾਧ ਦੇ ਡੇਰੇ ਪਹੁੰਚ ਗਿਆ। "ਅਲੱਖ ਨਿਰੰਜਨ" ਕਹਿ ਕੇ ਉਸ ਨੇ ਤੇਲ ਦੇ ਕੜਾਹੇ ਵਿੱਚ ਛਾਲ ਮਾਰ ਦਿੱਤੀ। ਸਾਧ ਨੇ ਭੱਜ ਕੇ ਉਸ ਨੂੰ ਕੱਢ ਲਿਆ ਅਤੇ ਉਸ ਦਾ ਸਵਾਦ ਚੱਖਿਆ। ਬੜਾ ਸੁਆਦੀ ਸੀ। ਸਾਧ ਨੇ ਪੂਰਾ ਖੁਸ਼ ਹੋ ਕੇ ਕਿਹਾ, "ਮੰਗ ਬੱਚਾ, ਜੋ ਕੁਝ ਮੰਗਦੈਂ।" ਰਾਜਾ ਬਿਕਰਮਜੀਤ ਕਹਿੰਦਾ, "ਮਹਾਰਾਜ, ਤੁਹਾਡਾ ਦਿੱਤਾ ਸਭ ਕੁਝ ਹੈ, ਕਿਸੇ ਚੀਜ਼ ਦੀ ਲੋੜ ਨਹੀਂ।" ਸਾਧ ਫਿਰ ਕਹਿੰਦਾ, "ਬੱਚਾ ਮੰਗ ਲੈ, ਦੂਸਰਾ ਬਚਨ ਐ।" ਰਾਜਾ ਫਿਰ ਕਹਿੰਦਾ, "ਮਹਾਰਾਜ, ਤੁਹਾਡਾ ਦਿੱਤਾ ਸਭ ਕੁਝ ਹੈ।" ਸਾਧ ਉਸ ਨੂੰ ਖੁਸ਼ ਕਰਨ ਦੇ ਰੌ ਵਿੱਚ ਸੀ। ਉਹ ਫਿਰ ਬੋਲਿਆ, "ਬੱਚਾ ਮੰਗ ਲੈ, ਤੀਸਰਾ ਬਚਨ ਐ, ਫੇਰ ਨਾ ਪਛਤਾਈਂ।" ਰਾਜੇ ਬਿਕਰਮਜੀਤ ਨੇ ਝੱਟ ਆਖ ਦਿੱਤਾ, "ਅੱਛਾ ਮਹਾਰਾਜ, ਮੈਨੂੰ ਤਾਂ ਸਿਰਫ਼ ਆਹ ਡੰਡਾ ਹੀ ਦੇ ਦਿਓ ਜੋ ਤੁਹਾਡੇ ਹੱਥ ਵਿੱਚ ਹੈ।" ਸਾਧ ਨੇ ਤਾਂ ਇਹ ਕਦੇ ਸੋਚਿਆ ਹੀ ਨਹੀਂ ਸੀ। ਰਾਜੇ ਨੇ ਕੱਛ 'ਚੋਂ ਮੁੰਗਲਾ ਕੱਢ ਮਾਰਿਆ ਸੀ। ਸਾਧ ਦੀ ਇੱਕ ਵਾਰੀ ਤਾਂ ਖਾਨਿਓਂ ਗਈ। ਪਰ ਪੁਰਾਣੇ ਲੋਕ ਬਚਨ ਪਾਲਦੇ ਸਨ। ਸਾਧ ਹੁਣ ਨਾਂਹ ਕਿੱਦਾਂ ਕਰ ਦਿੰਦਾ? ਉਸ ਨੇ ਚੁੱਪ ਕਰਕੇ ਸੋਨਾ ਝਾੜਨ ਵਾਲਾ ਡੰਡਾ ਰਾਜਾ ਬਿਕਰਮਜੀਤ ਨੂੰ ਫੜਾ ਦਿੱਤਾ। ਬਾਅਦ ਵਿੱਚ ਰੋਜ਼ਾਨਾ ਦੀ ਤਰ੍ਹਾਂ ਰਾਜਾ ਕਰਨ ਵੀ ਆਇਆ। ਕੜਾਹੇ ਦੇ ਨੇੜੇ ਆ ਕੇ ਜਦੋਂ ਉਹ "ਅਲੱਖ ਨਿਰੰਜਨ" ਬੋਲਿਆ ਤਾਂ ਸਾਧ ਨੇ ਝੱਟ ਵਰਜ ਦਿੱਤਾ ਅਤੇ ਕਿਹਾ, "ਦੇਖੀਂ ਪ੍ਰੇਮੀਆ, ਕਿਤੇ ਛਾਲ ਨਾ ਮਾਰ ਦੀਂ। ਅੱਜ ਮੇਰੇ ਕੋਲ ਕੁਝ ਨਹੀਂ, ਸੋਨੇ ਵਾਲਾ ਡੰਡਾ ਤਾਂ ਕੋਈ ਪਹਿਲਾਂ ਹੀ ਲੈ ਗਿਆ ਹੈ।" ਰਾਜਾ ਕਰਨ ਬੁੱਲ੍ਹ ਢਿੱਲੇ ਕਰਕੇ ਘਰ ਨੂੰ ਮੁੜ ਆਇਆ।
ਰਾਜਾ ਕਰਨ ਫਿਕਰਾਂ ਵਿੱਚ ਪੈ ਗਿਆ। ਸਾਰੀ ਦੁਨੀਆ ਬਦਲ ਗਈ ਲੱਗਦੀ ਸੀ। ਹੁਣ ਉਹ ਲੋਕਾਂ ਨੂੰ ਕੀ ਵੰਡੇਗਾ? ਲੋਕੀਂ ਉਹਦੇ ਬਾਰੇ ਕੀ ਸੋਚਣਗੇ? ਡੰਡਾ ਕੌਣ ਲੈ ਗਿਆ ਹੋਊ? ਇਨ੍ਹਾਂ ਸੋਚਾਂ ਨੇ ਰਾਜੇ ਕਰਨ ਨੂੰ ਮੰਜੇ 'ਤੇ ਪਾ ਦਿੱਤਾ। ਦਿਨੋਂ-ਦਿਨ ਉਹਦੀ ਬਿਮਾਰੀ ਗੰਭੀਰ ਰੂਪ ਧਾਰਨ ਕਰਦੀ ਗਈ। ਕਿਸੇ ਵੈਦ ਤੋਂ ਉਹਦਾ ਇਲਾਜ ਨਾ ਹੋਇਆ। ਰਾਜੇ ਨੇ ਦੂਰ-ਦੂਰ ਤੱਕ ਢਿੰਡੋਰਾ ਪਿਟਵਾ ਦਿੱਤਾ ਕਿ ਰਾਜੇ ਦਾ ਸਫਲ ਇਲਾਜ ਕਰਨ ਵਾਲੇ ਨੂੰ ਵੱਡਾ ਇਨਾਮ ਦਿੱਤਾ ਜਾਵੇਗਾ। ਰਾਜੇ ਬਿਕਰਮਜੀਤ ਨੇ ਫਿਰ ਸਕੀਮ ਬਣਾਈ। ਉਹ ਫ਼ਕੀਰਾਂ ਵਾਲੇ ਕੱਪੜੇ ਪਾ ਕੇ ਚਲਾ ਗਿਆ ਅਤੇ ਰਾਜੇ ਕਰਨ ਦੇ ਮਹਿਲਾਂ ਅੱਗੇ ਜਾ ਕੇ ਉਸ ਦੇ ਪਹਿਰੇਦਾਰਾਂ ਨੂੰ ਕਿਹਾ ਕਿ ਉਹ ਰਾਜੇ ਦਾ ਇਲਾਜ ਕਰ ਸਕਦਾ ਹੈ। ਝੱਟ ਰਾਜੇ ਦੇ ਦਰਬਾਰੀ ਖੁਸ਼ ਹੋ ਕੇ ਉਸ ਨੂੰ ਰਾਜੇ ਕੋਲ ਲੈ ਗਏ। ਰਾਜਾ ਬਿਕਰਮਜੀਤ ਨੇ ਉਸ ਦੀ ਨਬਜ਼ ਦੇਖੀ, ਦਿਲ 'ਤੇ ਹੱਥ ਰੱਖ ਕੇ ਵੇਖਿਆ, ਪੈਰਾਂ ਦੀਆਂ ਪਾਤਲੀਆਂ 'ਤੇ ਉਂਗਲਾਂ ਮਾਰ ਕੇ ਦੇਖਿਆ ਤੇ ਫਿਰ ਕਹਿਣ ਲੱਗਾ, "ਤੈਨੂੰ ਕੁਝ ਨਹੀਂ ਹੋਇਆ, ਤੈਨੂੰ ਕੇਵਲ ਹੰਸਾਂ ਦਾ ਸ਼ਰਾਪ ਮਾਰ ਗਿਆ ਹੈ, ਜੋ ਤੂੰ ਕੈਦ ਕੀਤੇ ਹਨ। ਇਹਨਾਂ ਨੂੰ ਛੱਡ ਦੇ, ਫਿਰ ਤੂੰ ਨੌ ਬਰ ਨੌ ਹੋ ਜਾਵੇਂਗਾ।" ਰਾਜੇ ਨੇ ਹੰਸਾਂ ਨੂੰ ਛੱਡਣ ਦਾ ਬਚਨ ਦਿੱਤਾ, ਕਿਉਂਕਿ ਉਸ ਦਾ ਕਾਫ਼ੀ ਹੰਕਾਰ ਜਾ ਚੁੱਕਾ ਸੀ। ਫਿਰ ਰਾਜੇ ਬਿਕਰਮਜੀਤ ਨੇ ਉਸ ਨੂੰ ਬੱਕਰੀ ਦੇ ਦੁੱਧ ਨਾਲ ਨੁਹਾਇਆ ਅਤੇ ਤੇਲ ਦੀ ਮਾਲਿਸ਼ ਕੀਤੀ। ਉਸ ਨੂੰ ਮੰਜੇ 'ਤੇ ਬਿਠਾ ਕੇ ਦਰਬਾਰੀਆਂ ਸਾਹਮਣੇ ਰਾਜੇ ਬਿਕਰਮਜੀਤ ਨੇ ਕਿਹਾ, "ਬੇਗਾਨੇ ਸੋਨੇ ਦਾ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ। ਮੈਂ ਰਾਜਾ ਬਿਕਰਮਜੀਤ ਹਾਂ। ਮੈਨੂੰ ਸੋਨੇ ਵਾਲੇ ਡੰਡੇ ਦੀ ਲੋੜ ਨਹੀਂ, ਮੇਰੀ ਦਇਆ ਹੀ ਮੇਰਾ ਸੋਨਾ ਹੈ। ਆਹ ਤੂੰ ਆਪਣਾ ਸੋਨੇ ਵਾਲਾ ਡੰਡਾ ਵਾਪਸ ਲੈ ਲੈ।" ਰਾਜਾ ਕਰਨ ਬਹੁਤ ਸ਼ਰਮਸਾਰ ਹੋਇਆ। ਉਹ ਰਾਜੇ ਬਿਕਰਮਜੀਤ ਦੇ ਪੈਰੀਂ ਡਿੱਗ ਪਿਆ ਅਤੇ ਮੁਆਫ਼ੀ ਮੰਗੀ, ਕਹਿੰਦਾ, "ਹੇ ਰਾਜਾ ਬਿਕਰਮਜੀਤ, ਤੂੰ ਸੱਚ-ਮੁੱਚ ਧੰਨ ਹੈਂ।" ਉਸ ਨੇ ਤੁਰੰਤ ਹੰਸਾਂ ਦੀ ਜੋੜੀ ਨੂੰ ਜੇਲ੍ਹ ਵਿੱਚੋਂ ਛੱਡ ਦਿੱਤਾ। ਇੱਕ ਥਾਲ ਮੋਤੀਆਂ ਦਾ ਖੁਆ ਦਿੱਤਾ। ਹੰਸ ਰਾਜੇ ਬਿਕਰਮਜੀਤ ਦਾ ਧੰਨਵਾਦ ਕਰਕੇ ਉਡਾਰੀ ਮਾਰ ਗਏ। ਉੱਡਦੇ ਹੋਏ ਕਹਿੰਦੇ ਜਾ ਰਹੇ ਸਨ, "ਧੰਨ ਰਾਜਾ ਬਿਕਰਮਜੀਤ, ਧੰਨ ਰਾਜਾ ਬਿਕਰਮਜੀਤ।"